ਐਂ ਲੋਕ ਲੱਗ ਗਿਆ, ਇਹਦੇ ਨਾਲ ਵੀਰੇ ਟਾਈਮ ਵੀ ਬਚਦਾ ਤੁਹਾਡਾ।
ਹਾਂਜੀ ਬਿਲਕੁਲ।
ਹਾਂ, ਅੱਛਾ, ਜਿਹੜਾ ਬਣਾਉਂਦਾ ਉਹਦਾ ਟਾਈਮ ਵੀ ਬਚਦਾ ਇਹਦੇ ਨਾਲ।
ਹਾਂਜੀ ਹਾਂਜੀ।
ਤੇ ਜਿਹੜੀ ਆਪਾਂ ਵੈਲਡਿੰਗ ਕਰਦੇ ਆ ਉਹਦਾ ਨੁਕਸਾਨ ਕੀ ਹੁੰਦਾ ਕਿ ਸਾਨੂੰ ਲੋਕ ਲਾਉਣਾ ਪੈ ਗਿਆ ਭਾਈ ਇਹਨੂੰ?
ਵੈਲਡਿੰਗ ਤੇ ਬਾਅਦ ਚ ਸਫਾਈ ਨਹੀਂ ਉੱਦਾਂ ਇੰਨੀ ਆਉਂਦੀ, ਇਹ ਬਿਲਕੁਲ ਉੱਦਾਂ ਬਣ ਜਾਂਦਾ ਨੈਚੁਰਲ, ਜਿੱਦਾਂ ਇੱਧਰਲੀ ਸਾਈਡ ਤੋਂ ਆ।
ਹੂੰ ਹੂੰ ਜਿਵੇਂ ਆਹ ਬਣੀ ਹੋਈ ਆ, ਇਹ ਉਵੇਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਜੇ ਵੀਰੇ ਆਹ ਤਾਂ ਟਾਟਾ ਦੀ ਮੰਨ ਲਓ ਆਪਾਂ ਸ਼ੀਟ ਲਾਈ ਹੋ ਆ, ਤੇ ਜਿਹੜੀ ਆ ਵਿੱਚ ਚੀਜ਼ਾਂ ਲੱਗਦੀਆਂ ਨੇ ਆਹ।
ਟਾਟਾ ਪ੍ਰੀਮੀਅਮ ਕੁਆਲਿਟੀ। ਹਾਂਜੀ ਹਾਂਜੀ। ਇਹ ਜਿੰਦਲ ਆ ਜੀ, ਤਿੰਨ ਸੌ ਚਾਰ ਗ੍ਰੇਡ ਕੁਆਲਿਟੀ ਆ ਇਹ।
ਅੱਛਾ
ਤਿੰਨ ਸੌ ਚਾਰ ਗ੍ਰੇਡ ਸਟੀਲ ਆਉਂਦੀ ਹੈ ਜਿਹੜੀ ਪਿਓਰ ਸਟੀਲ ਜਿੰਦਲ ਦੀ, ਇਹ ਉਹ ਯੂਜ਼ ਕਰਦੇ ਆ।
ਅੱਛਾ। ਹੂੰ ਮੈਂ ਜਿੰਨਾ ਜਿਵੇਂ ਮੰਨ ਲਓ ਸਾਡੇ ਕੋਲੋਂ ਅੱਜ ਗਾਹਕ ਲੈ ਗਿਆ ਬਣਾ ਕੇ, ਕੋਈ ਵੀ ਚੁਗਾਠ ਲੈ ਗਿਆ, ਆਪਣੀ ਗਾਰੰਟੀ ਕਿਹੜੀ ਚੀਜ਼ ਦੀ ਆ ਉਦੋਂ ਬਾਅਦ?
ਤੇ ਹੋਣੀ ਹੈ। ਹਾਂਜੀ ਹਾਂਜੀ। ਗਾਰੰਟੀ ਇਹ ਆ ਵੀ ਕੰਮ ਦੀ ਕੁਆਲਿਟੀ ਪੂਰੀ ਫੁੱਲ ਹੋਣੀ ਹੈ, ਇਹ ਚੀਜ਼ ਦੀ ਆਪਣੀ ਗਾਰੰਟੀ ਆ। ਮਾਲ ਹੀ ਇੰਨਾ ਵਧੀਆ ਲਾਉਣੇ ਆਪਾਂ, ਟਾਟਾ ਬ੍ਰਾਂਡ ਹੈ, ਆਪਣੀਆਂ ਚਗਾਠਾਂ ਬ੍ਰਾਂਡਡ ਨੇ। ਕਨੇਡਾ, ਅਮਰੀਕਾ, ਇੰਗਲੈਂਡ, ਕਈ ਹੋਰ ਫੋਰਨ ਕੰਟਰੀਆਂ ਤੋਂ ਆਪਾਂ ਆਰਡਰ ਬਣਾਤੇ, ਸਿੱਧਾ ਹੀ ਸਾਨੂੰ ਆਨਲਾਈਨ ਆਰਡਰ ਆਏ ਆ, ਜਿੱਦਾਂ ਬਾਹਰ ਗਏ ਹੁੰਦੇ ਆ ਇੱਧਰੋਂ ਅਤੇ ਉੱਧਰੋਂ ਫੋਨ 'ਤੇ ਗੱਲਬਾਤ ਹੋ ਜਾਂਦੀ ਆ, ਆਪਾਂ ਆਰਡਰ ਬਣਾ ਕੇ ਉਹਨਾਂ ਨਾਲ ਪੇਮੈਂਟ ਵਗੈਰਾ ਇੱਦਾਂ ਹੋ ਜਾਂਦੀ ਹੈ ਔਨਲਾਈਨ।
ਅੱਛਾ ਅੱਛਾ, ਬਣਾਓ। ਹਾਂਜੀ ਹਾਂ ਹਾਂਜੀ ਹਾਂਜੀ। ਸਿੱਧੀ ਪੇਮੈਂਟ ਲੈ ਲਓ ਤੇ ਬਾਈ ਅਗਲੇ ਤੇ ਘਰ ਜਾਣ ਦੀ ਲੋੜ ਨਹੀਂ, ਸਿੱਧਾ ਹੀ ਸਮਾਨ ਭੇਜ ਦਿਓ।
ਹਾਂਜੀ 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 ਹਾਂਜੀ
ਅੱਛਾ, ਇਹ ਦਸ ਇੰਚੀ ਚੁਗਾਠ ਆ ਜਿਹੜੀ।
ਹਾਂਜੀ ਹਾਂਜੀ।
ਹੂੰ
ਇਹਦੇ ਵੀ ਉਹ ਚਿਟਕਣੀ ਵਾਲੇ ਮੰਨ ਲਓ ਪਹਿਲਾਂ ਹੀ ਕਰਿਆ ਹੋਇਆ ਸਿਸਟਮ ਸਾਰਾ।
ਹਾਂ ਹੂੰ ਮਤਲਬ ਜਿਹੜਾ ਸਮਝਦਾਰ ਬੰਦਾ ਆ ਜਾਂ ਜਿਹੜਾ ਬਜ਼ੁਰਗ ਬੰਦਾ ਆ ਭਾਈ, ਜਿਨ੍ਹਾਂ ਨੇ ਮਿਸਤਰੀਆਂ ਤੋਂ ਕੰਮ ਕਰਾਏ ਹੋਏ ਨੇ ਕੋਲ ਬਹਿ ਕੇ, ਉਹਨੂੰ ਦੇਖ ਕੇ ਪਤਾ ਲੱਗ ਜੂ ਕਿ ਬਾਹਲੇ ਸਾਫ਼ ਸੁਥਰੇ ਕੰਮ ਕਰਦੇ ਨੇ।
ਹਾਂਜੀ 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 ਬਿਲਕੁਲ।
ਇਹਦਾ ਫਾਇਦਾ ਕੀ ਹੁੰਦਾ ਕਿ ਆਪਾਂ ਭਾਈ ਬਿਲਡਿੰਗ ਨਹੀਂ ਕੀਤੀ,
ਇਹਦਾ ਫਾਇਦਾ ਇਹ ਆ ਵੀ ਇੱਕ ਤਾਂ ਇਹਦੀ ਕੁਆਲਿਟੀ ਬਣ ਜਾਣੀ ਆ, ਸੋਹਣਾ ਲੱਗੂਗਾ।
ਸੋਹਣਾ ਲੱਗੂ। ਹਾਂਜੀ।
ਇੱਕ ਵੈਲਡਿੰਗ ਕਰਾਂਗੇ ਤੇ ਉਹਦੀ ਲਾਈਫ ਘਟਣੀ ਹੋਈ ਆ, ਵੈਲਡਿੰਗ ਕਰਦੇ ਆ ਨਾ ਜਦੋਂ, ਲਾਈਫ ਘੱਟ ਜਾਂਦੀ ਹੈ ਇਹਦੀ।
ਅੱਛਾ ਅੱਛਾ, ਆਪਣੇ ਵੱਲੋਂ ਐਂ ਟਰਾਈ ਕਰਦੇ ਪਏ ਆ ਕਿ ਭਾਈ ਇਹਦੀ ਲਾਈਫ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਉਨੀ ਹੋਵੇ, ਕਿ ਘਰ ਨਾਲੋਂ ਵੱਧ ਲਾਈਫ ਤਾਂ ਭਾਈ ਇਹਨਾਂ ਦੀ ਆ।
ਹਾਂਜੀ, ਵੱਧ ਤੋਂ ਵੱਧ, ਵੱਧ ਤੋਂ ਵੱਧ। ਹਾਂਜੀ, ਬਾਕੀ ਬਾਕੀ
ਹੋ ਗਿਆ, ਬਸ ਇੰਨਾ ਹੀ ਕੰਮ ਸੀ।
ਹਾਂਜੀ, ਜਿੱਦਾਂ ਇਹ ਡਾਊਨ ਕਬਜ਼ਾ ਜਿੱਦਾਂ ਲੱਕੜ ਦੇ ਵਿੱਚ ਲੱਗਦਾ ਗਾ, ਉੱਦਾਂ ਵੀ ਕਬਜ਼ਾ ਲੱਗੂਗਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਕਹਿੰਦੇ ਯਾਰ ਕਿ ਉਹ ਬਾਈ ਹੁਣੀ ਕੰਮ ਕਰਦੇ ਨੇ ਚੁਗਾਠਾਂ ਦਾ, ਯਾਰ ਅਸੀਂ ਵੀ ਸਿੱਖਣਾ ਆ, ਲੋੜ ਹੈ ਬੰਦਿਆਂ ਦੀ,
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਪਾਂ ਨੂੰ ਕੰਟੈਕਟ ਕਰ ਲੈਣ।
ਕੰਟੈਕਟ ਕਰ ਸਕਦੇ ਨੇ। ਹੈ ਜੇ ਮੰਨ ਲਓ ਕਿ ਕੋਈ ਬੰਦਾ ਸਿੱਖਣਾ ਚਾਹੁੰਦਾ, ਉਹਨੂੰ ਸਿਖਾਉਣ ਦੇ ਵਿੱਚ ਕੀ ਕੀ ਹੈਗਾ?
ਹਾਂਜੀ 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 ਬਿਲਕੁਲ।
ਸਾਡੇ ਕੋਲ ਤਾਂ ਮਸ਼ੀਨਾਂ ਮਸ਼ੂਨਾਂ ਤਾਂ ਸਾਰੀਆਂ ਹੀ ਨੇ।
ਹਾਂਜੀ, ਸਾਰਾ ਕੰਮ ਹੀ ਸਿਖਾਵਾਂਗੇ, ਬਾਕੀ ਅਸੀਂ ਆਪਾਂ ਇੱਥੇ ਕੰਮ ਕਰਵਾਵਾਂਗੇ ਵੀ ਉਹਨਾਂ ਤੋਂ।
ਹੂੰ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਹੈ ਤੇ ਬਾਈ ਅੱਜ ਆਪਾਂ ਆਏ ਹੋਏ ਆ ਬਿਆਸ ਕੋਲੇ ਤੇ ਪਿੰਡ ਹੈਗਾ ਢਿਲਵਾਂ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਈ ਮੇਰੇ ਨਾਲ ਗੁਰਨੂਰ ਆ। ਗੁਰਨੂਰ ਹੁਣ ਤਾਂ ਬਾਈ ਕੀ ਬਣ ਗਈ ਆਪਣੀ ਉਹ Gurnoor ਨੇ ਸਟੀਲ ਇੰਡਸਟਰੀਜ਼ ਹੈ।
Gurnoor steel industry. ਹਾਂਜੀ
ਜਿਵੇਂ ਬਾਈ ਨੂੰ ਆਪਾਂ ਕਾਫੀ ਟਾਈਮ ਤੋਂ ਜਾਣਦੇ ਆ ਤੇ ਆਪ ਨੂੰ ਵੀ ਚੰਗਾ ਲੱਗਦਾ ਜਦੋਂ ਸਾਡੇ ਨਾਲ ਦੇ ਭਾਈ ਤਰੱਕੀ ਕਰਦੇ ਨੇ, ਤੇ ਥੋੜੇ ਟਾਈਮ ਨੂੰ ਬਾਈ ਇਹ ਵੱਡੀ ਇੰਡਸਟਰੀ ਬਣ ਜਾਣੀ ਇਹਨਾਂ ਦੀ।
ਹਾਂਜੀ
ਉਹ ਤਾਂ ਬਣਦੀ ਕਿਉਂਕਿ ਭਾਈ ਇਹਨਾਂ ਦਾ ਬੋਲਦਾ ਕੰਮ, ਇਹਨਾਂ ਦੀ ਬੋਲਦੀ ਆ ਕੁਆਲਿਟੀ, ਇਹਨਾਂ ਦੀ ਬੋਲਦੀ ਤੂਤੀ, ਤਾਂ ਕਰਕੇ ਹੈ।
ਹਾਂਜੀ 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 ਹਾਂਜੀ
ਤੇ ਬਾਈ ਜਿਵੇਂ ਆਹ ਜਿਹੜੇ ਰੰਗ ਕਰ ਰੱਖੇ ਨੇ ਹੈ ਚਗਾਠਾਂ ਨੂੰ, ਜਿਵੇਂ ਬਾਈ ਸਾਡੇ ਦਾ ਚਗਾਠਾਂ ਦਾ ਕੰਮ ਆ, ਮੈਂ ਨਾਰਮਲੀ ਦੇਖਦਾ ਰੰਗ ਬਰੰਗੀਆਂ ਜਿਹੀਆਂ ਹੋਰ ਕੋਲੇ ਨਹੀਂ ਪਈਆਂ ਹੁੰਦੀਆਂ, ਤੁਹਾਡੇ ਕੋਲ ਸਾਰੇ ਰੰਗਾਂ ਦੀਆਂ ਹੀ ਨੇ।
ਹਾਂਜੀ ਹਾਂਜੀ।
ਇਹ ਮਤਲਬ ਕਿ ਆਪਾਂ ਕਲਰ ਕਲੈਕਸ਼ਨ ਦਿੱਤੀ ਹੈਗੀ ਕਸਟਮਰ ਨੂੰ, ਅਤੇ ਆਪਸ਼ਨ ਹੈਗੀ ਵੀ ਜਿੱਦਾਂ ਦਾ ਮਰਜ਼ੀ, ਜਿੱਦਾਂ ਤਿੰਨ ਚਾਰ ਕਲਰ ਨੇ ਹੈ ਨਾ, ਇਹ ਵੀ ਮਤਲਬ ਹੁਣ ਔਡਰ ਬਣਾਏ ਹੋਏ ਆ, ਅਤੇ ਜਿੱਦਾਂ ਵੀ ਮਰਜ਼ੀ, ਜਿਹੜਾ ਵੀ ਮਰਜ਼ੀ ਕਲਰ ਹੋਵੇ ਹੈ ਨਾ, ਜਿੱਦਾਂ ਬਰਾਊਨ ਬਰਾਊਨ ਹੈਗਾ ਜਿੱਦਾਂ ਹੈ ਨਾ, ਇਹ ਕੁਆਲਿਟੀ ਹੈ, ਮਤਲਬ ਕਹਿਣ ਤੋਂ ਭਾਵ ਇੱਕ ਵੱਖਰੀ ਕੁਆਲਿਟੀ ਹੈਗੀ, ਕਲਰ ਦੀ ਵੀ ਕੁਆਲਿਟੀ ਆਪਣੇ ਮਤਲਬ ਸਪੈਸ਼ਲ ਬਣਵਾਏ ਹੋਏ।
ਹੂੰ ਹੂੰ। ਹਾਂਜੀ। ਓਕੇ। ਅੱਛਾ, ਆਪਦੀ ਚੋਇਸ ਦੇ ਹਿਸਾਬ ਨਾਲ। ਹੂੰ। ਆਹਾਂ। ਹੂੰ। ਜਿਵੇਂ ਵੀਰੇ ਆਪਾਂ ਮੰਨ ਲਓ ਕੋਈ ਬੰਦਾ ਕਰਵਾਉਂਦਾ ਆ ਹਨਾ ਰੰਗ, ਤੇ ਇਹਦਾ ਕੋਈ ਨੁਕਸਾਨ ਤਾਂ ਨਾ ਹੋਊ ਕਿ ਯਾਰ ਥੋੜੇ ਟਾਈਮ ਬਾਅਦ ਇਹ ਰੰਗ ਕਿਤੇ ਖਰਾਬ ਹੋ ਜੂ, ਇਹ ਲਹਿ ਜੂ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਗਾ ਜੀ ਇਹਦਾ।
ਹਾਂ ਹਾਂ।
ਮਤਲਬ ਇਹ ਆ ਵੀ ਮਤਲਬ ਵਧੀਆ ਕੁਆਲਿਟੀ ਦੇ ਕਲਰ ਅਸੀਂ ਦਵਾ ਮਤਲਬ ਆਪ ਤਿਆਰ ਕਰਵਾਏ ਹੋਏ ਆ।
ਆਪ ਤਿਆਰ ਕਰਾਉਂਦੇ ਹੋ ਤੁਸੀਂ? ਜੇ ਤੁਸੀਂ ਮੈਨੂੰ ਦੱਸਿਆ ਕਿ ਭਾਈ ਇਹ ਮਹਿੰਗੀ ਆ ਰੰਗ, ਇਹ ਮਿਲਦਾ ਵੀ ਥੋੜਾ ਨਹੀਂ ਮਿਲਦਾ, ਵਾਹਵਾ ਲਿਆਉਣਾ ਪੈਂਦਾ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਮਹਿੰਗੇ ਆ ਜੀ। ਮਤਲਬ ਆਪਣੇ ਕੋਲੇ ਆਪਸ਼ਨ ਆ ਗਈ ਵੀ ਜਿੱਦਾਂ ਦਾ ਮਰਜ਼ੀ ਕਲਰ ਚੁਗਾਠਾਂ 'ਤੇ ਕਰਵਾ।
ਹਾਂ। ਇਹ ਪਹਿਲਾਂ ਨਹੀਂ ਸੀਗਾ ਇਦਾਂ ਘਰਾਂ ਦੇ ਵਿੱਚ ਹਨਾ, ਪਹਿਲਾਂ ਉਹ ਇੱਕੋ ਰੰਗ ਲੱਗਦਾ ਹੁੰਦਾ ਸੀਗਾ।
ਹਾਂਜੀ ਹਾਂਜੀ। ਕਿਉਂਕਿ ਕਸਟਮਰ ਨੂੰ ਇੱਦਾਂ ਹੁੰਦਾ ਨਾ ਜੀ ਵੀ ਮੰਨ ਲਓ ਹਰੇਕ ਦੀ ਇਹ ਸੋਚ ਹੁੰਦੀ ਆ ਵੀ ਆਪਾਂ ਆਪਾਂ ਨੂੰ ਇਹ ਕਲਰ ਪਸੰਦ ਆ, ਇਹ ਕਲਰ ਪਸੰਦ ਆ, ਤਾਂ ਕਰਕੇ ਇਹ ਚੀਜ਼ ਆਪਾਂ ਇਹ ਸਿਸਟਮ ਲਿਆਂਦਾ ਗਾ ਵੀ ਜਿਹੜਾ ਮਰਜ਼ੀ ਕਲਰ ਚੁਗਾਠਾਂ 'ਤੇ ਜਦੋਂ ਸਾਨੂੰ ਕਸਟਮਰ ਔਡਰ ਦਿੰਦਾ, ਜਿਹੜਾ ਮਰਜ਼ੀ ਕਲਰ ਸਿਲੈਕਟ ਕਰ ਲਏ, ਉਹੀ ਕਲਰ ਆਪਾਂ ਉਹਨੂੰ ਕਰਕੇ ਦੇਵਾਂ।
ਹਾਂ। ਹੂੰ ਹੂੰ ਹੂੰ। ਅੱਛਾ
ਇਹਦੇ ਫ੍ਰੀ ਆਫ ਕੋਸਟ ਆ, ਇਹਦਾ ਕੋਈ ਐਕਸਟਰਾ ਖਰਚਾ ਨਹੀਂ।
ਅੱਛਾ, ਇਹਦਾ ਕੋਈ ਐਕਸਟਰਾ ਚਾਰਜ ਨਹੀਂ ਹੈਗਾ, ਇਹ ਵਿੱਚ ਇਨਕਲੂਡਡ ਆ ਜਿਹੜਾ ਆਪਾਂ ਉਹਨਾਂ ਤੋਂ ਚਾਰਜ ਕਰਦੇ ਪਏ ਆ ਬਣਾਉਣ ਦਾ ਹਨਾ।
ਹਾਂਜੀ ਹਾਂ ਹਾਂਜੀ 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 ਹਾਂਜੀ
ਜਿਵੇਂ ਵੀਰੇ ਮੈਂ ਦੇਖਦਾ ਸੀਗਾ ਉਹ ਉੱਥੋਂ ਇੱਥੇ ਤੱਕ ਸੇਮ ਰੰਗ ਦੀਆਂ ਪਈਆਂ ਨੇ ਚਗਾਠਾਂ, ਆਪਾਂ ਸੁੱਖ ਨਾਲ ਜਾਏ ਵੀ ਸਵੇਰੇ ਛੇ ਦੀਆਂ।
ਹਾਂਜੀ ਹਾਂਜੀ
ਤੁਸੀਂ ਕਿਹਾ ਸੀ ਵੀਰੇ ਇਹ ਕਿਸੇ ਘਰ ਦਾ ਸਾਰਾ ਹੀ ਆਪਣਾ ਚਗਾਠਾਂ ਭੇਜਣੀਆਂ ਨੇ, ਇਹ ਸਾਰੀਆਂ ਇੱਕੋ ਘਰ ਦੀਆਂ ਨੇ?
ਹਾਂਜੀ ਹਾਂਜੀ। ਨਹੀਂ, ਇਹ ਤਿੰਨ ਚਾਰ ਘਰਾਂ ਦੀਆਂ ਨੇ ਜੀ।
ਤਿੰਨ ਚਾਰ ਘਰਾਂ ਦੀਆਂ ਨੇ। ਅੱਛਾ।
ਹਾਂਜੀ ਹਾਂਜੀ, ਅਲੱਗ ਅਲੱਗ ਜਿੱਦਾਂ ਮੰਨ ਲਓ ਪਈਆਂ ਨੇ, ਇਹ ਤਿੰਨ ਚਾਰ ਘਰਾਂ ਦੀਆਂ ਨੇ ਇਹ।
ਹੂੰ ਹੂੰ। ਅੱਛਾ, ਆਹ ਅੱਡ ਨੇ, ਉਹ ਅੱਡ ਨੇ ਹੈ। ਜੇ ਵੀਰੇ ਮੰਨ ਲਓ ਕੋਈ ਬੰਦਾ ਚਗਾਠਾਂ ਬਣਾਉਣ ਜਾਂਦਾ ਕਿਤੇ ਵੀ ਹੈ, ਜਿਵੇਂ ਆਹ ਤਾਕੀਆਂ ਦੇ ਪੱਲੇ ਜਾਂ ਕੁਝ ਵੀ ਆ, ਅਗਲਾ ਬੰਦਾ ਲੈਣ ਤੋਂ ਪਹਿਲਾਂ, ਜਿਵੇਂ ਪਹਿਲਾਂ ਮਿਸਤਰੀ ਹਰੇਕ ਦੇ ਘਰਾਂ ਦੇ ਵਿੱਚ ਹੁੰਦੇ ਸੀਗੇ ਹਨਾ, ਨਾਲ ਦੇ ਘਰਾਂ 'ਚ ਕੋਈ ਹੁੰਦਾ ਸੀ, ਅਗਲਾ ਦੱਸ ਦਿੰਦਾ ਸੀ ਆਹ ਲੱਕੜ ਦਾ ਤਾਂ ਐਂ ਕੰਮ ਹੁੰਦਾ, ਜਾਂ ਲੱਕੜ ਦੀ ਪਛਾਣ ਹੁੰਦੀ ਸੀ ਹਰੇਕ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਰ ਇਹਦੀ ਪਛਾਣ ਕਿਵੇਂ ਕਰਨੀ ਆ ਜੇ ਮੰਨ ਲਓ ਕਿਸੇ ਨੇ ਕਰਨੀ ਚਗਾਠਾਂ ਦੀ?
ਇਹ ਆਪਣਾ ਟਾਟਾ ਦਾ ਮਟੀਰੀਅਲ ਆ ਜੀ।
ਆਹਾਂ।
ਮਤਲਬ ਇਹ ਕਲਰ ਆ ਆਪਾਂ ਕੀਤਾ, ਉਸ ਤੋਂ ਬਾਅਦ ਇਹ ਪਲੇਨ ਸ਼ੀਟ ਆਉਂਦੀ ਆ, ਤੁਹਾਨੂੰ ਦਿਖਾਵਾਂਗੇ ਅੰਦਰ, ਉਹਦੇ 'ਤੇ ਮੋਹਰ ਲੱਗੀ ਹੋਊਗੀ ਟਾਟਾ ਦੀ।
ਅੱਛਾ,
ਆਪਾਂ ਟਾਟਾ ਦਾ ਮਾਲ ਹੀ ਯੂਜ ਕਰਦੇ ਹਾਂ ਸਾਰਾ।
ਟਾਟਾ ਦੀ ਹੈ। ਅੱਛਾ, ਇਹ ਸਟੀਲ ਆ।
ਹਾਂਜੀ ਹਾਂਜੀ ਹਾਂਜੀ, ਟਾਟਾ ਸਟੀਲ ਹੈ।
ਆਹਾਂ। ਤੇ ਮੰਨ ਲਓ ਇਹ ਤਾਂ ਹੋਊਗੀ ਭਾਈ ਟਾਟਾ ਦਾ ਸੁੱਖ ਨਾਲ ਮਹਿੰਗਾ ਹੋਊਗਾ, ਅਗਲਾ ਕਹਿੰਦਾ ਟਾਟਾ ਦੀ ਜਗ੍ਹਾ ਜੇ ਕੋਈ ਹੋਰ ਲਾਉਣਾ ਲੱਗ ਜੂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਆਪਾਂ ਜ਼ਿਆਦਾਤਰ ਟਾਟਾ ਦਾ ਹੀ ਕਰਦੇ ਹਾਂ, ਪਰ ਜੇ ਜ਼ਿਆਦਾ ਕਹਿਣਗੇ ਆਪਾਂ ਕਰ ਵੀ ਦਿੰਦੇ ਹਾਂ।
ਹਾਂ, ਤਾਂ ਕਰ ਦਿੰਦੇ, ਪਰ ਇਹ 'ਚ ਅਲਾਂਭਾ, ਇਹ 'ਚ ਅਲਾਂਭਾ ਨਹੀਂ ਆਉਂਦਾ ਉਹ ਫਿਰ ਇਸ ਹਿਸਾਬ ਨਾਲ ਤਾਂ ਹੈ।
ਹਾਂਜੀ ਹਾਂਜੀ ਹਾਂਜੀ, ਇਹ ਪ੍ਰੀਮੀਅਮ ਕੁਆਲਿਟੀ ਆ, ਟਾਟਾ ਪ੍ਰੀਮੀਅਮ ਕੁਆਲਿਟੀ।
ਹਾਂ, ਜੇ ਵੀਰੇ ਆਹ ਤਾਂ ਟਾਟਾ ਦੀ ਮੰਨ ਲਓ ਆਪਾਂ ਸ਼ੀਟ ਲਾਈ ਹੋ ਆ, ਤੇ ਜਿਹੜੀ ਆ ਵਿੱਚ ਚੀਜ਼ਾਂ ਲੱਗਦੀਆਂ ਨੇ ਆਹ।
ਹਾਂਜੀ ਹਾਂਜੀ। ਇਹ ਜਿੰਦਲ ਆ ਜੀ, ਤਿੰਨ ਸੌ ਚਾਰ ਗ੍ਰੇਡ ਕੁਆਲਿਟੀ ਆ ਇਹ।
ਅੱਛਾ
ਤਿੰਨ ਸੌ ਚਾਰ ਗ੍ਰੇਡ ਸਟੀਲ ਆਉਂਦੀ ਹੈ ਜਿਹੜੀ ਪਿਓਰ ਸਟੀਲ ਜਿੰਦਲ ਦੀ, ਇਹ ਉਹ ਯੂਜ ਕਰਦੇ ਹਾਂ ਆਪਾਂ।
ਅੱਛਾ। ਹੂੰ। ਅੱਛਾ, ਇਹ 'ਚ ਉਹ ਲੱਗੀ ਹੋ ਆ।
ਹਾਂਜੀ ਹਾਂਜੀ।
ਠੀਕ ਆ। ਵੈਸੇ ਇੱਕ ਗੱਲ ਆ, ਆਪਾਂ ਹੈਗੇ ਤਾਂ ਇਸ ਟਾਈਮ ਢਿਲਵਾਂ ਪਿੰਡ ਕੋਲੇ ਆ, ਪਰ ਇੱਥੋਂ ਬਣ ਕੇ ਬਈ ਸਾਰੇ ਪੰਜਾਬ 'ਚ ਜਾਂਦੀਆਂ ਨੇ ਜਗਾਠਾਂ
ਹਾਂਜੀ ਹਾਂਜੀ। ਪੰਜਾਬ ਤੋਂ ਬਾਹਰ ਵੀ ਜਾਂਦੀਆਂ ਜੀ, ਹਿਮਾਚਲ, ਚੰਡੀਗੜ੍ਹ, ਤੇ ਮਤਲਬ ਕਈ ਤਿੰਨ ਚਾਰ ਸਟੇਟਾਂ ਦੇ ਵਿੱਚ ਭੇਜਤੀਆਂ ਸੀ ਚੁਗਾਠਾਂ।
ਹੁਣ। ਇੱਥੋਂ ਹੁਣ ਤਾਈਂ
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਮਤਲਬ ਇੱਥੋਂ
ਸਾਰੇ ਪੰਜਾਬ 'ਚ ਤਾਂ ਜਾਂਦੀਆਂ ਹੀ ਆਪਣੀਆਂ।
ਆਹਾ
ਮਤਲਬ ਕੰਮ ਦੀ ਆਪਣੇ ਦੀ ਕੁਆਲਿਟੀ ਆ, ਕਹਿਣ ਤੋਂ ਭਾਵ।
ਹਾਂ
ਹਾਂਜੀ, ਕੰਮ ਇਹ ਆ ਵੀ ਮੂੰਹੋਂ ਬੋਲਦਾ ਹੈਗਾ ਕੰਮ, ਆਪ ਹੀ ਤੁਸੀਂ ਦੇਖ ਲਓ ਵੀ।
ਕਿ ਗਾਹ ਕੇ ਗਾਹ ਕੇ ਗਾਹ ਭੇਜਦਾ ਹੈ।
ਹਾਂਜੀ ਹਾਂਜੀ, ਜੇ ਜਿਨ੍ਹਾਂ ਦੇ ਘਰੇ ਚੱਲ ਗਿਆ, ਚੁਗਾਠਾਂ ਚੱਲ ਗਈਆਂ, ਉਹਨਾਂ ਦੇ ਚਾਰ ਰਿਸ਼ਤੇਦਾਰ ਆਪਣੇ ਕੋਲੇ ਆਉਂਦੇ ਹੀ ਆਉਂਦੇ ਆ।
ਆਹਾ ਹਾਂ, ਅੱਛਾ, ਇਹ ਭਰਾਵਾ ਇਹ ਦਿੰਦੇ ਕੁਛ ਪੜ੍ਹ ਕੇ ਉੱਤੇ, ਹੋਰ ਕੋਈ ਗੱਲ ਨਹੀਂ।
ਰੈਫਰੈਂਸ ਬੇਸ 'ਤੇ ਕੰਮ ਬਹੁਤ ਆਉਂਦਾ। ਹਾਂ ਹਾਂਜੀ ਹਾਂਜੀ
ਪਰ ਇਦਾਂ ਬਈ ਇਹਨਾਂ ਦੇ ਕੰਮ ਦੀ ਸੱਚੀ ਕੁਆਲਿਟੀ, ਜਿਹੜੀਆਂ ਚੀਜ਼ਾਂ ਇਹਨਾਂ ਨੇ ਮੈਨੂੰ ਪਹਿਲਾਂ ਦੱਸੀਆਂ ਸੀ ਨਾ ਬਈ ਆਪਾਂ ਸ਼ੁਰੂ ਕੀਤੀਆਂ, ਲੋਕਾਂ ਨੇ ਬਾਅਦ ਚ ਸ਼ੁਰੂ ਕੀਤੀਆਂ, ਐ ਹੋਇਆ ਨਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਠੀਕ ਹੈ ਜੀ, ਇਹ 'ਤੇ ਸਾਈਜ਼ ਭਰਿਆ ਜਾਂਦਾ, ਜਿੱਦਾਂ ਮੰਨ ਲਓ ਹੈ ਨਾ ਆਪਾਂ ਸਾਢੇ ਸੱਤ।
ਅੱਛਾ, ਇਹ ਸਾਰਾ ਕੁਝ ਇੱਥੇ ਕੰਪਿਊਟਰਾਈਜ਼ ਹੋ ਗਿਆ ਕੰਮ ਹੁਣ।
ਹਾਂਜੀ ਹਾਂਜੀ, ਬਿਲਕੁਲ। ਜਿੱਦਾਂ ਆਪਾਂ ਭਰਤਾ ਇਹਦੇ 'ਤੇ ਨਾਈਨਟੀ, ਆਪਾਂ ਕਿੰਨੇ ਪੀਸ ਚਾਹੀਦੇ ਆਪਾਂ ਨੂੰ ਨਾਈਨਟੀ ਦੇ, ਨੱਬੇ ਇੰਚ ਦੇ, ਸਾਢੇ ਸੱਤ ਫੁੱਟ।
ਓਕੇ। ਅੱਛਾ
ਠੀਕ ਹੈ ਜੀ, ਆਹ ਦੇਖੋ, ਇਹਨੇ ਆਪਣੇ ਆਪ ਕੱਟ ਦੇਣੇ ਆ, ਮਿਣਤੀ ਵੀ ਆਪਣੇ ਆਪ ਕਰਨੀ ਇਹਨੇ।
ਅੱਛਾ, ਸਾਨੂੰ ਕਹਿਣ ਦੀ ਇੱਕ ਵਾਰੀ ਲੋੜ ਪਈ ਉਹਨੂੰ ਤੇ ਉਹਨੇ ਆਪਣੇ ਆਪ ਹੀ ਤੁਹਾਡਾ ਕੰਮ ਕਰਤਾ ਹੈ।
ਹਾਂਜੀ ਹਾਂਜੀ, ਆਪਣੇ ਆਪ ਕੱਟ ਦੇਣੇ। ਹਾਂਜੀ ਹਾਂਜੀ,
ਤੇ ਬਈ ਇਹਦੇ ਨਾਲ ਫਿਰ ਕੰਮ ਬਾਹਲਾ ਛੇਤੀ ਹੁੰਦਾ ਹੋਊਗਾ ਹੈ।
ਬਿਲਕੁਲ ਬਿਲਕੁਲ ਜੀ।
ਜਿਵੇਂ ਮੰਨ ਲਓ ਵੀਰੇ ਮੇਰਾ ਘਰ ਹੈਗਾ, ਮੰਨ ਲਓ ਪੰਜ ਕਮਰਿਆਂ ਦਾ ਆ, ਹਨਾ, ਅਟੈਚ ਬਾਥਰੂਮ ਵਾਲਾ ਹੋਵੇ, ਤੇ ਉਹਦੇ ਵਿੱਚ ਚਗਾਠਾਂ ਤਾਕੀਆਂ ਸਭ ਕੁਝ ਹੀ ਕਰਨਾ ਹੋਵੇ ਤਾਂ ਕਿੰਨੇ ਦਿਨ ਚ ਕੰਮ ਹੋ ਜੂ ਉਹ?
ਹਾਂਜੀ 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 ਹਾਂਜੀ। ਸਾਡੇ ਕੋਲ ਕੰਮ ਜ਼ਿਆਦਾ ਬੁੱਕ ਰਹਿੰਦਾ, ਤਾਂ ਕਰਕੇ ਅਸੀਂ ਦਸ ਦਿਨ ਦਾ ਟਾਈਮ ਦਿੰਦੇ ਹਾਂ ਕਸਟਮਰ ਨੂੰ, ਪਰ ਇੱਕ ਦਿਨ 'ਚ ਹੋ ਸਕਦਾ ਉਹ ਕੰਮ।
ਦਸ ਦਿਨ ਦਾ ਇੰਨਾ ਕੰਮ।
ਹਾਂਜੀ
ਤੇ ਮੰਨ ਲਓ ਜੇ ਇੰਨਾ ਕੰਮ ਹੀ, ਜਿੱਦਾਂ ਹੁਣ ਆਪਣੇ ਪਹਿਲਾਂ ਲੱਕੜ ਦਾ ਕੰਮ ਚੱਲਦਾ ਹੁੰਦਾ ਸੀ ਘਰਾਂ 'ਚ, ਹਨਾ, ਲੱਕੜ ਦੀਆਂ ਚਗਾਠਾਂ ਨੇ, ਜੇ ਉਹ ਕਰਾਉਣਾ ਹੋਵੇ ਦਿਨਾਂ 'ਚ ਹੀ ਲੱਗ ਦਿਨਾਂ ਤੇ ਚੱਲ ਜਾਂਦਾ ਕੰਮ।
ਹਾਂਜੀ ਹਾਂਜੀ, ਉਹਤੇ ਤਾਂ ਕਾਫੀ ਟਾਈਮ ਲੱਗ ਜਾਂਦਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਯਾਰ ਇਹ ਇੱਕ ਦਿਨ 'ਚ ਹੋ ਗਿਆ, ਤੇ ਇਹਨੂੰ ਫਿੱਟ ਕਰਨ ਤੇ ਕਿੰਨਾ ਟਾਈਮ ਲੱਗਦਾ ਹੋਊ ਉੱਥੇ ਜਾ ਕੇ ਵੀਰੇ ਫਿਰ?
ਫਿੱਟ ਕਰ ਫਿੱਟ ਵੀ ਇੱਕ ਦਿਨ 'ਚ ਹੋ ਜਾਣੀ ਆ।
ਮਤਲਬ ਕੰਮ ਇੰਨਾ ਸੌਖਾ ਹੋ ਗਿਆ।
ਇਹ ਇਹ ਆਪਣਾ ਜਦੋਂ ਘਰ ਬਣਦਾ, ਇਹਦੇ ਉਹਦੇ ਨਾਲ ਹੀ ਫਿੱਟ ਹੁੰਦੀਆਂ ਇਹ।
ਅੱਛਾ, ਮਤਲਬ ਜਿਹੜੇ ਬੰਦੇ ਦਾ ਮੰਨ ਲਓ ਜਿੱਦਾਂ ਹੁਣ ਹਿਮਾਚਲ ਤੁਸੀਂ ਕਹਿੰਦੇ ਮੈਂ ਭੇਜਦਾ ਸਮਾਨ, ਹਨਾ, ਤੁਸੀਂ ਬਾਕੀ ਸਾਰੇ ਪੰਜਾਬ 'ਚ ਭੇਜਦੇ ਹੋ, ਆਉਣ ਦੀ ਲੋੜ ਹੈ ਇੱਥੇ ਜਿਵੇਂ ਕਿਸੇ ਨੇ ਆਰਡਰ ਦੇਣਾ ਤਾਂ?
ਹਾਂਜੀ, ਕੰਧਾਂ ਕੰਧ। ਹਾਂਜੀ ਹਾਂਜੀ ਹਾਂਜੀ। ਨਹੀਂ, ਫੋਨ 'ਤੇ ਹੀ ਹੋ ਜਾਂਦਾ ਜੀ, ਫੋਨ 'ਤੇ ਹੀ ਹੋ ਜਾਂਦਾ ਔਡਰ।
ਆਹਾਂ ਅੱਛਾ, ਫੋਨ ਤੇ ਅਗਲੇ ਨੇ ਤੁਹਾਨੂੰ ਕੀ ਉਹ ਜਿਹੜਾ ਆਰਕੀਟੈਕਟ ਨੇ ਨਾਪ ਦਿੱਤਾ ਆ ਉਹਦੇ ਹਿਸਾਬ ਨਾਲ ਹੀ ਬਣ ਜੂ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਮਤਲਬ ਉੱਨੀ ਇੱਕੀ ਦਾ ਫਰਕ ਫੁਰਕ ਨਿਕਲਦਾ ਵੀਰੇ ਕਿ ਨਹੀਂ ਇਹ 'ਚ?
ਨਹੀਂ, ਬਿਲਕੁਲ ਵੀ ਨਹੀਂ ਫਰਕ, ਫੁੱਲ ਐਕੂਰੇਸੀ ਹੋਣੀ ਹੈ।
ਹਾਂ ਮੈਂ ਜਿੰਨਾ ਜਿਵੇਂ ਮੰਨ ਲਓ ਸਾਡੇ ਕੋਲੋਂ ਅੱਜ ਗਾਹਕ ਲੈ ਗਿਆ ਬਣਾ ਕੇ, ਕੋਈ ਵੀ ਚਗਾਠ ਲੈ ਗਿਆ, ਆਪਣੀ ਗਾਰੰਟੀ ਕਿਹੜੀ ਚੀਜ਼ ਦੀ ਆ ਉਦੋਂ ਬਾਅਦ?
ਹਾਂਜੀ ਹਾਂਜੀ। ਗਾਰੰਟੀ ਇਹ ਆ ਵੀ ਕੰਮ ਦੀ ਕੁਆਲਿਟੀ ਪੂਰੀ ਫੁੱਲ ਹੋਣੀ ਹੈ, ਇਹ ਚੀਜ਼ ਦੀ ਆਪਣੀ ਗਾਰੰਟੀ ਆ।
ਅੱਛਾ
ਮਾਲ ਜਿਹੜਾ ਆਪਾਂ ਕਿਹਾ ਟਾਟਾ ਦਾ, ਠੀਕ ਹੈ ਜੀ, ਉਹੀ ਲੱਗਿਆ ਹੋਊਗਾ।
ਹਾਂ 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 ਤੇ ਮੁੜ ਕੇ ਇਹਦੀ ਲਾਈਫ ਫਿਰ ਕਿੰਨੀ, ਆਪਾਂ ਕਹਿੰਦੇ ਬਈ ਅੱਜ ਸਾਡੇ ਕੋਲ ਲੈ ਜਾਓ, ਇੰਨੀ ਲਾਈਫ ਹੈਗੀ ਆ?
ਮਤਲਬ ਲਾਈਫ ਪੂਰੀ ਫੁੱਲ ਹੈ ਜੀ, ਲਾਈਫ ਟਾਈਮ ਹੀ ਆ, ਇਹਨੂੰ ਹੁੰਦਾ ਹੀ ਕੁਛ ਨਹੀਂ ਗਾ। ਮਤਲਬ ਕੁਆਲਿਟੀ ਪੂਰੀ ਫੁੱਲ ਆ, ਮਾਲ ਹੀ ਇੰਨਾ ਵਧੀਆ ਲਾਉਣੇ ਆਪਾਂ। ਟਾਟਾ ਬ੍ਰਾਂਡ ਹੈ, ਆਪਣੀਆਂ ਚੁਗਾਠਾਂ ਬ੍ਰਾਂਡਡ ਨੇ।
ਬ੍ਰਾਂਡਡ ਚਗਾਠਾਂ ਨੇ, ਠੀਕ ਆ, ਮਾਤੜ ਮਾਲ ਨਹੀਂ ਹੈਗਾ ਜਿਹਨੂੰ ਕਹਿ ਦਈਏ।
ਹਾਂਜੀ, ਬ੍ਰਾਂਡਡ ਚੁਗਾਠਾਂ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੈਂ, ਮਤਲਬ ਹੋਊਗੀ ਘੱਟੋ ਘੱਟ ਪੰਜਾਹ ਸਾਲ ਲਾਈਫ ਹੈਗੀ ਕਿ ਜ਼ਿਆਦਾ?
ਠੀਕ ਹੈ, ਹੋ ਸਕਦੀ ਹੈ ਹਾਂਜੀ, ਮਤਲਬ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਪੰਜਾਹ ਤੋਂ ਪਲੱਸ ਵੀ ਹੋ ਸਕਦੀ ਹੈ।
ਪੰਜਾਹ ਪੰਜਾਹ ਸਾਲ ਹੋ ਸਕਦੀ ਹੈ ਇਹਦੀ ਲਾਈਫ। ਹੂੰ ਪੰਜਾਹ ਤੋਂ ਪਲੱਸ ਵੀ ਹੋ ਸਕਦੀ ਆ।
ਹਾਂਜੀ ਹਾਂਜੀ, ਹੋਊਗੀ ਜੀ, ਹੋ ਸਕਦੀ ਹੈ, ਨਹੀਂ ਹੋਊਗੀ, ਪੰਜਾਹ ਤੋਂ ਪਲੱਸ ਲਾਈਫ ਹੋਊਗੀ ਇਹਦੀ।
ਹਾਂ ਹਾਂ ਹੋਊਗੀ। ਹਾਂ ਭਾਈ, ਇਹ ਤਾਂ ਗਾਰੰਟੀ ਚੱਕਦੇ ਆ ਉਦਾਂ ਇਹਦੀ। ਪਰ ਇੱਕ ਗੱਲ ਆ, ਜਿੰਨੇ ਬੰਦੇ ਨੇ ਭਾਈ ਸਾਡੀ ਵੀਡੀਓ ਤੋਂ ਬਾਅਦ ਵੀ ਆਰਡਰ ਦਿੱਤੇ ਨੇ, ਅਸੀਂ ਮਗਰੋਂ ਪੁੱਛ ਲਈਦਾ ਬੰਦੇ ਠੀਕ ਆ, ਰਿਪੋਰਟ ਵਧੀਆ ਆਉਂਦੀ ਆ ਬਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਅੱਛਾ, ਉਧਰੋਂ ਉੱਥੋਂ ਕੱਢਤੀ ਆਪਾਂ ਸ਼ੀਟ ਹੈ।
ਹਾਂਜੀ, ਜਿੱਦਾਂ C N C automatic computerised machine ਹੈ ਜੀ, ਤੇ ਇਹਦੇ ਨਾਲ ਪ੍ਰੋਪਰ ਸਾਰਾ ਕੁਝ ਐਂਗਲ ਵਗੈਰਾ ਜਿੱਦਾਂ ਨੱਬੇ ਡਿਗਰੀ ਤੇ ਬੈਂਡ ਹੁੰਦਾ ਮਾਲ ਆਪਣਾ, ਚਗਾਠ ਆ ਜਿਹੜੀ ਆਪਣੀ ਨੱਬੇ ਡਿਗਰੀ ਤੇ ਬਣਨੀ ਆ, ਉਹਦੇ ਵਿੱਚ ਫੁੱਲ ਐਕੂਰੇਸੀ ਆਉਣੀ ਆ, ਫੁੱਲ ਐਕੂਰੇਸੀ।
ਹਾਂਜੀ, ਓਕੇ। ਹਾਂ, ਹੂੰ,
ਉਹਨੇ ਹਾਂਜੀ, ਉਹਨੇ ਕੱਟਿਆ ਐਕੂਰੇਸੀ ਨਾਲ ਕੱਟਿਆ, ਕੰਪਿਊਟਰਾਈਜ਼ਡ ਆ ਉਹ ਵੀ, ਇਹ ਵੀ ਕੰਪਿਊਟਰਾਈਜ਼ਡ ਆ, ਮਤਲਬ ਨੱਬੇ ਡਿਗਰੀ ਤੇ ਜਮਾ ਲੱਕੜ ਦੀ ਚਗਾਠ ਵਾਂਗੂ ਬਣ ਜਾਣੀ ਆਪਣੀ।
ਇਹ ਤਾਂ ਬਾਈ ਬਣ ਗਈ ਝੱਟ ਹੈ। ਹਾਂ, ਹੂੰ, ਹਾਂ ਹਾਂ, ਮਤਲਬ ਕਹਦੇ ਭਾਈ ਤੁਹਾਡੇ ਘਰ ਦੀਆਂ ਚਗਾਠਾਂ ਜਿਹੜੀਆਂ ਬੰਦੇ ਘੱਟ ਬਣਾ ਰਹੇ ਨੇ, ਕੰਪਿਊਟਰ ਜ਼ਿਆਦਾ ਬਣਾਉਂਦੇ ਪਏ ਆ ਹੈ, ਬੰਦੇ ਘੱਟ ਲੱਗੇ ਨੇ ਇਹਦੇ ਉੱਤੇ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। ਇਹ ਕਬਜ਼ਾ ਲਾਉਣ ਵਾਸਤੇ ਆ ਮਸ਼ੀਨ।
ਜਿਵੇਂ ਤਾਂ ਵੀਰੇ ਇੱਕ ਤਾਂ ਹੁੰਦਾ ਕਬਜੇ ਜੇ ਬਾਹਰ ਜੇ ਲੱਗੇ ਹੁੰਦੇ ਨੇ।
ਹਾਂਜੀ, ਇਹ ਕਬਜ਼ਾ ਡਾਊਨ ਕਰਨ ਵਾਸਤੇ ਆ, ਜਿੱਦਾਂ ਡਾਊਨ ਕਬਜ਼ਾ ਲੱਗਦਾ ਵਿੱਚ ਗਾਲ ਕੇ।
ਅੱਛਾ, ਹਾਂਜੀ ਹਾਂਜੀ ਹਾਂਜੀ, ਹੋ ਗਿਆ, ਬਸ ਇੰਨਾ ਹੀ ਕੰਮ ਸੀ।
ਹਾਂਜੀ, ਜਿੱਦਾਂ ਇਹ ਡਾਊਨ ਕਬਜ਼ਾ ਜਿੱਦਾਂ ਲੱਕੜ ਦੇ ਵਿੱਚ ਲੱਗਦਾਗਾ, ਉੱਦਾਂ ਵੀ ਕਬਜ਼ਾ ਲੱਗੂਗਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਬਸ ਇਹਦੇ ਵਿੱਚ ਊਂ ਲੱਗ ਜੂਗਾ ਹੈ।
ਹਾਂਜੀ ਹਾਂਜੀ, ਹਰੇਕ ਆਪਸ਼ਨ ਆਪਣੇ ਕੋਲੇ, ਹਰੇਕ ਕੰਮ ਵੱਖਰਾ।
ਹਾਂ, ਠੀਕ ਆ। ਸੱਚ ਵੀਰੇ ਤੁਹਾਡੇ ਨਾ ਇੱਕ ਲੌਕ ਸਿਸਟਮ ਜਿਹਾ ਵੀ ਹੁੰਦਾ ਕਬਜ਼ਿਆਂ ਦਾ, ਤੁਸੀਂ ਮੈਨੂੰ ਦਿਖਾਉਣੇ ਸੀਗੇ।
ਹਾਂਜੀ, ਉਹ ਲੌਕ ਸਿਸਟਮ ਹੁੰਦਾ, ਜਿੱਦਾਂ ਆਪਣੀ ਚਗਾਠ ਆ ਨਾ ਜੀ ਇਹ, ਜਿੱਦਾਂ ਆਹ ਦੇਖੋ ਚਟਕਣੀ ਦਾ, ਇਹ ਪਹਿਲਾਂ ਹੀ ਕਰਿਆ ਹੋਊਗਾ ਸਾਰਾ।
ਹਾਂ ਹਾਂ, ਵੈਸੇ ਇਹਦਾ ਫਾਇਦਾ ਕਿਆ ਹੁੰਦਾ ਵੀਰੇ? ਆਹ ਚੀਜ਼ਾਂ ਆਪਾਂ ਨਿੱਕੀਆਂ ਨਿੱਕੀਆਂ ਜਿਹੜੀਆਂ,
ਇਹ ਬਾਅਦ ਚ ਮਤਲਬ ਭੰਨ ਤੋੜ ਨਹੀਂ ਕਰਨੀ ਪੈਂਦੀ ਮਿਸਤਰੀ ਨੂੰ, ਕਾਰਪੈਂਟਰ ਨੂੰ ਡਰਿਲ ਨਹੀਂ ਮਾਰਨੀ ਪੈਂਦੀ।
ਅੱਛਾ, ਉਹ ਡਰਿਲ ਡਰੁੱਲ ਜੀ ਮਾਰਨੀ ਨਹੀਂ ਪੈਂਦੀ ਕਿ ਮੰਨ ਲਓ ਕਿ ਬਾਅਦ ਚ ਝਰੀਟਾਂ ਵੀ ਪੈ ਸਕਦੀਆਂ, ਬੈਂਡ ਵੀ ਹੋ ਸਕਦੀ ਜਾਂ ਗਲਤ ਡਰਿਲ ਵੱਜ ਸਕਦੀ ਨਾ।
ਹਾਂਜੀ ਹਾਂਜੀ, ਹਰੇਕ ਹਰੇਕ ਚੀਜ਼ ਦੀ ਕੁਆਲਿਟੀ ਆ। ਆਹ ਆਹ ਜਿਹੜਾ ਵੈਲਡਿੰਗ ਲੈਸ ਆ, ਇੱਥੇ ਕੋਈ ਟਾਂਕਾ ਨਹੀਂ ਲੱਗਿਆ ਹੋਊਗਾ,
ਇਹ ਨਹੀਂ ਵਿੱਚ ਵੀ ਨਹੀਂ ਲਾਇਆ ਕੋਈ ਟਾਂਕਾ ਇਦਾਂ,
ਕੋਈ ਟਾਂਕਾ ਨਹੀਂ। ਇਹ ਲੌਕ ਸਿਸਟਮ ਆ ਜਿਹੜਾ ਤੁਹਾਨੂੰ ਦਿਖਾਇਆ ਸੀ ਨਾ।
ਮਤਲਬ ਉਹ ਇਦਾਂ ਲੱਗ ਗਿਆ, ਇਹਦਾ ਲੋਕ ਲਾਤਾ ਉਹਦਾ,
ਹਾਂਜੀ, ਉਹ ਵਿੱਚ ਫਸ ਜਾਂਦਾ ਹੈਗਾ, ਬਿਲਕੁਲ ਵੈਲਡਿੰਗ ਲੈਸ ਆ, ਜੋੜ ਨਹੀਂ ਜਮਾਂ ਨਜ਼ਰ ਆਊਗਾ ਇੱਥੇ ਆਪਾਂ ਨੂੰ।
ਪਰ ਦੇਖਣ ਨੂੰ ਠੀਕ ਲੱਗਦੀਆਂ ਨੇ ਇਹਨਾਂ।
ਹਾਂਜੀ ਹਾਂਜੀ, ਲੁੱਕ ਮਤਲਬ ਕੁਆਲਿਟੀ ਬਣ ਜਾਂਦੀ ਹੈ ਨਾ ਚੀਜ਼ ਦੀ, ਬਿਲਕੁਲ ਲੱਕੜ ਵਾਂਗੂ ਬਣ ਜਾਂਦੀ ਹੈਗੀ, ਕਹਿਣ ਤੋਂ ਭਾਵ।
ਅੱਛਾ, ਹਾਂ, ਹੂੰ। ਅੱਛਾ ਭਾਈ, ਆਹ ਦੇਖੋ ਵਿੱਕੀ ਉਰੇ ਆ, ਤੈਨੂੰ ਆਹ ਦਿਖਾਉਣਾ ਲੌਕ ਸਿਸਟਮ, ਪਤਾ ਵੀਰਾ ਕੀ ਕਹਿੰਦਾ? ਆਹ ਦੇ ਵਿੱਚ ਆਹ ਤੈਨੂੰ ਪਤਾ ਲੱਗਦਾ?
ਆਹ ਦੇਖੋ, ਆਹ
ਆਹ ਦੇਖ ਲੌਕ।
ਐਦਾਂ ਲੱਗਦਾ ਹੈ।
ਅੱਛਾ, ਐਂ ਲੌਕ ਲੱਗ ਗਿਆ, ਇਹਦੇ ਨਾਲ ਵੀਰੇ ਟਾਈਮ ਵੀ ਬਚਦਾ ਤੁਹਾਡਾ।
ਹਾਂਜੀ ਬਿਲਕੁਲ।
ਹਾਂ, ਅੱਛਾ, ਜਿਹੜਾ ਬਣਾਉਂਦਾ ਉਹਦਾ ਟਾਈਮ ਵੀ ਬਚਦਾ ਇਹਦੇ ਨਾਲ। ਤੇ ਜਿਹੜੀ ਆਪਾਂ ਵੈਲਡਿੰਗ ਕਰਦੇ ਆ ਉਹਦਾ ਨੁਕਸਾਨ ਕੀ ਹੁੰਦਾ ਕਿ ਸਾਨੂੰ ਲੌਕ ਲਾਉਣਾ ਪੈ ਗਿਆ ਭਾਈ ਇਹਨੂੰ?
ਹਾਂਜੀ ਹਾਂਜੀ, ਵੈਲਡਿੰਗ ਤੇ ਬਾਅਦ ਚ ਸਫਾਈ ਨਹੀਂ ਉੱਦਾਂ ਇੰਨੀ ਆਉਂਦੀ, ਇਹ ਬਿਲਕੁਲ ਉੱਦਾਂ ਬਣ ਜਾਂਦਾ ਨੈਚੁਰਲ, ਜਿੱਦਾਂ ਇੱਧਰਲੀ ਸਾਈਡ ਤੋਂ ਆ।
ਹਾਂ, ਹੂੰ ਹੂੰ, ਜਿਵੇਂ ਆਹ ਬਣੀ ਹੋਈ ਆ, ਇਹ ਉਵੇਂ ਹੋ ਗਿਆ।
ਹਾਂਜੀ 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 ਹਾਂਜੀ, ਜੋੜ ਨਜ਼ਰ ਜੋੜ ਨਜ਼ਰ ਨਹੀਂ ਆਉਂਦਾ।
ਤੇ ਜਿਵੇਂ ਵੈਲਡਿੰਗ ਕਰਦੇ ਉਹਨੂੰ ਜੰਗ ਵੀ ਜੰਗ ਵੀ ਪੈ ਸਕਦਾ ਉਹਨੂੰ, ਪੈ ਸਕਦਾ ਨਾ।
ਹਾਂਜੀ, ਉਹਨੂੰ ਜੰਗ ਪੈਣ ਦਾ ਵੀ ਖਤਰਾ ਹੈਗਾ, ਪਰ ਇਹਨੂੰ ਤਾਂ ਬਿਲਕੁਲ ਵੀ ਨਹੀਂ ਨਾ ਹੈਗਾ।
ਹਾਂਜੀ, ਹੂੰ।
ਤਾਂ ਹੀ ਆਪਣੀਆਂ ਚਗਾਠਾਂ ਮਤਲਬ ਦੂਰ ਦੂਰ ਤੱਕ ਜਾਂਦੀਆਂ ਨਾ, ਚਾਰ ਸਟੇਟਾਂ 'ਚ ਭੇਜਤੀਆਂ ਤੇ ਸਾਰੇ ਪੰਜਾਬ 'ਚ ਹੀ ਜਾਂਦੀਆਂ ਨੇ।
ਭਾਈ ਇਹ ਤੁਹਾਨੂੰ ਪਤਾ ਨਹੀਂ ਆਪਾਂ ਇਹ ਉਹ ਵਾਲਾ ਪਿੰਡ ਆ, ਦੇਖ ਲੈ ਬਾਈ, ਜਿੱਥੋਂ ਬਣ ਕੇ ਸਮਾਨ ਆਲ ਓਵਰ ਪੰਜਾਬ ਛੱਡੋ, ਪੰਜਾਬੋਂ ਬਾਹਰ ਵੀ ਜਾਣ ਲੱਗ ਗਿਆ, ਜਾਂਦਾ ਹੈ, ਜਾਣ ਲੱਗ ਗਈ, ਪਹਿਲਾਂ ਤਾਂ ਹੀ ਜਾਂਦਾ ਭਾਈ ਹੈ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਜੇ ਬਾਈ ਬਾਈ ਇੱਕ ਤਾਂ ਆਹ ਸੀਗਾ, ਰੰਗ ਦੇ ਆਪਸ਼ਨ ਕਿਹੜੇ ਕਿਹੜੇ ਆ?
ਹਾਂਜੀ ਹਾਂਜੀ, ਬਿਲਕੁਲ। ਇੱਕ ਇੱਕ ਤੁਹਾਨੂੰ ਇੱਕ ਤੁਹਾਨੂੰ ਹੋਰ ਦਿਖਾਉਣਾ, ਰੰਗ ਦੇ ਆਪਸ਼ਨ ਦਿਖਾਉਣਾ।
ਹਾਂ,
ਜਿੱਦਾਂ ਕਾਰਨਰ ਵਿੰਡੋ ਆਪਣੀ, ਇਹ ਵੈਲਡਿੰਗ ਨਹੀਂ ਕਰਦੇ ਆਪਾਂ, ਆ ਜਿਹੜਾ ਪਿੱਲਰ ਆ ਜੀ, ਇਹਦੇ ਵਿੱਚ ਸੁਰਾਖ ਮਾਰਦੇ ਆ ਮਸ਼ੀਨ ਨਾਲ ਆਪਾਂ, ਅਤੇ ਇਹ ਇੱਦਾਂ ਅੱਗੇ ਲੰਘ ਜਾਂਦੀ ਹੈ ਪੈਪ।
ਹਾਂਜੀ, ਜਿਹੜਾ ਇਹਦੇ ਵਿੱਚ ਲੱਗਿਆ ਹੋਇਆ ਆਹ। ਹਾਂਜੀ। ਅੱਛਾ, ਇਹਦੇ ਵਿੱਚ ਲੋਕ ਜੇ ਵਾਂਗੂ ਲੱਗ ਗਈ ਇਹ, ਹਨਾ?
ਹਾਂ ਜੀ, ਵਿੱਚ ਲੰਘਾ ਦਿੰਦੇ ਆਪਾਂ।
ਅੱਛਾ, ਮੈਂ ਇਹਦਾ ਫਾਇਦਾ ਵੀ ਆ,
ਇਹਦੇ 'ਤੇ ਵੀ ਨਹੀਂ ਵੈਲਡਿੰਗ ਕਰਦੇ, ਇਹ ਵੀ ਵੈਲਡਿੰਗ ਲੈਸ ਆ।
ਇਹ ਵੀ ਵੈਲਡਿੰਗ ਲੈਸ ਆ।
ਹਾਂਜੀ ਹਾਂਜੀ।
ਇਹਦਾ ਫਾਇਦਾ ਕੀ ਹੁੰਦਾ ਕਿ ਆਪਾਂ ਬਈ ਵੈਲਡਿੰਗ ਨਹੀਂ ਕੀਤੀ,
ਇਹਦਾ ਫਾਇਦਾ ਇਹ ਆ ਵੀ ਇੱਕ ਤਾਂ ਇਹਦੀ ਕੁਆਲਿਟੀ ਬਣ ਜਾਣੀ ਆ, ਸੋਹਣਾ ਲੱਗੂਗਾ।
ਸੋਹਣਾ ਲੱਗੂ। ਹਾਂਜੀ।
ਇੱਕ ਵੈਲਡਿੰਗ ਕਰਾਂਗੇ ਅਤੇ ਉਹਦੀ ਲਾਈਫ ਘਟਣੀ ਹੋਈ ਆ।
ਅੱਛਾ
ਵੈਲਡਿੰਗ ਕਰਦੇ ਆ ਨਾ ਜਦੋਂ, ਲਾਈਫ ਘੱਟ ਜਾਂਦੀ ਹੈ ਉਹਦੀ।
ਅੱਛਾ, ਆਪਣੇ ਵੱਲੋਂ ਐਂ ਟਰਾਈ ਕਰਦੇ ਪਏ ਆ ਕਿ ਭਾਈ ਇਹਦੀ ਲਾਈਫ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਉਨੀ ਹੋਵੇ, ਕਿ ਘਰ ਨਾਲੋਂ ਵੱਧ ਲਾਈਫ ਤਾਂ ਭਾਈ ਇਹਨਾਂ ਦੀ ਆ।
ਹਾਂਜੀ, ਵੱਧ ਤੋਂ ਵੱਧ, ਵੱਧ ਤੋਂ ਵੱਧ, ਹਾਂਜੀ। ਬਾਕੀ ਬਾਕੀ ਹਾਂਜੀ ਹਾਂਜੀ ਬਾਕੀ ਮਤਲਬ ਆਪਣੀ ਕੋਸ਼ਿਸ਼ ਇਹ ਆ ਵੀ ਵੱਧ ਤੋਂ ਵੱਧ ਕੁਆਲਿਟੀ, ਵੱਧ ਤੋਂ ਵੱਧ ਲਾਈਫ ਚੀਜ਼ ਦੀ ਹੋਵੇ।
ਹਾਂ। ਹੂੰ ਭਰਾਵਾ, ਇਹ ਕੁਛ ਨਾ ਕੁਛ ਨਵੀਆਂ ਚੀਜ਼ਾਂ ਕਰਦੇ ਰਹਿੰਦੇ ਆ ਭਰਾ ਸਾਡੇ ਉਹ ਵਾਲੇ ਆ। ਜੇ ਵੀਰੇ ਹੁਣ ਇਸ ਟਾਈਮ ਤਾਂ ਮੈਂ ਦੇਖਦਾ ਹਰਾ ਰੰਗ ਪਿਆ, ਉਹ ਲਾਲ ਪਿਆ ਆ, ਇੱਕ ਆਹ ਰੰਗ ਵੀ ਪਿਆ, ਆਹ ਵੀ ਰੰਗ ਹੈਗਾ ਹਨਾ।
ਹਾਂਜੀ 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 ਹਾਂਜੀ।
ਰੰਗ ਦੇ ਆਪਸ਼ਨ ਕਿਹੜੇ ਕਿਹੜੇ ਦੇਣੇ ਜੇ ਮੰਨ ਲਓ ਅਗਲਾ ਕਹਿੰਦਾ ਵੀਰੇ ਮੇਰੇ ਕੋਲ ਆਹ ਰੰਗ ਚਾਹੀਦਾ ਮੈਨੂੰ?
ਤਕਰੀਬਨ ਆਪਣੇ ਪੰਜ ਕੁ ਕਲਰ ਜ਼ਿਆਦਾ ਸਿਲੈਕਟ ਕੀਤੇ ਹੋਏ ਨੇ ਜੀ, ਅਤੇ ਬਾਕੀ ਜੇ ਜਿੱਦਾਂ ਵੀ ਕਸਟਮਰ ਕਹਿੰਦਾ ਗਾ ਵੀ ਆਹ ਰੰਗ ਚਾਹੀਦਾ ਸਾਨੂੰ, ਉਹ ਅਸੀਂ ਅਵੇਲੇਬਲ ਕਰਵਾ ਦਿੰਦੇ ਹਾਂ।
ਆਹਾਂ। ਹੂੰ। ਉਹ ਸਾਰਾ ਕੁਝ ਆਪਾਂ ਕਰਾ ਦਿਆਂਗੇ ਅਵੇਲੇਬਲ।
ਹਾਂਜੀ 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 ਬਿਲਕੁਲ ਬਿਲਕੁਲ।
ਠੀਕ ਆ ਭਾਈ। ਬਾਕੀ ਬਾਈ ਹੋਰ ਵੀਰੇ ਕਿਹੜੀ ਚੀਜ਼ ਰਹਿ ਗਈ ਦਿਖਾਉਣ ਵਾਲੀ ਜੇ ਆਪਾਂ ਆਪਣੇ ਵੀਰੇ ਕਿਸੇ ਵੀਰ ਨੂੰ ਦਿਖਾਉਣੀ ਆ ਇਹ?
ਜਿੱਦਾਂ ਆਹ ਚੀਜ਼ਾਂ ਤਾਂ ਤੁਹਾਨੂੰ ਦਿਖਾਤੀਆਂ।
ਹਾਂ।
ਇੱਕ ਆਹ ਲੋਕ ਦਾ, ਇਹ ਹੈਂਡਲ ਲੋਕ ਦਾ, ਇਹ ਹੈਂਡਲ ਲੋਕ ਦਾ ਸਿਸਟਮ ਇਹ ਆਪਾਂ ਪਹਿਲਾਂ ਹੀ ਕਰਕੇ ਦਿੰਦੇ ਹਾਂ ਜੀ।
ਅੱਛਾ, ਆਹ ਨਿੱਕੇ ਨਿੱਕੇ ਲੋਕ ਲਾਏ ਹੋਏ ਨੇ ਹੈ। ਹਾਂ। ਹੂੰ। ਫਿਰ ਇੱਕ ਆਹ ਵਿੱਚ ਲੱਗੇ ਹੋਏ ਨੇ ਵੀਰੇ,
ਮਤਲਬ ਇਹ ਕਬਜ਼ਾ ਜੀ, ਇਹ ਕਬਜ਼ਾ ਆਪਾਂ ਵੈਲਡਿੰਗ ਨਹੀਂ ਕਰਦੇ ਹੈਗੇ, ਕਬਜ਼ੇ ਦੀ ਗਿੱਟੀ ਲੱਗਦੀ ਹੈ ਪਿੱਛੇ।
ਇਹ ਕਬਜੇ ਲਾਏ ਹੋਏ ਨੇ। ਅੱਛਾ, ਲੋਕ ਵਾਲੀ ਜਿਹਨੂੰ ਕਹਿੰਦੇ, ਲੋਕ ਲੱਗ ਗਿਆ ਇਹਨੂੰ ਆਹ ਨਾ।
ਹਾਂਜੀ, ਲੋਕ ਵਾਲੀ।
ਹੂੰ।
ਇਹ ਵੀ ਇਹ ਚੀਜ਼ ਦਾ ਵੀ ਬਹੁਤ ਕੁਆਲਿਟੀ ਹੈ, ਕਹਿਣ ਤੋਂ ਭਾਵ ਕੰਮ ਦੀ।
ਮੈਂ ਤੁਹਾਡਾ ਸਾਰਾ ਕੰਮ ਵੈਲਡਿੰਗ ਲੈਸ ਹੀ ਆ, ਕਿਤੇ ਹੀ ਆ ਵੈਲਡਿੰਗ ਹੈ।
ਹਾਂ ਹਾਂਜੀ ਹਾਂਜੀ। ਹਰੇਕ ਕੰਮ ਦੀ ਆਪਣੇ ਹਰੇਕ ਕੰਮ ਦੀ ਕੁਆਲਿਟੀ ਹੈਗੀ ਜੀ। ਇਹ ਦਸ ਇੰਚੀ ਚੁਗਾਠ ਹੈ ਜੀ।
ਹੂੰ। ਅੱਛਾ, ਇਹ ਦਸ ਇੰਚੀ ਚਗਾਠ ਆ ਜਿਹੜੀ।
ਹਾਂਜੀ ਹਾਂਜੀ।
ਹੂੰ।
ਇਹਦੇ ਵੀ ਉਹ ਚਿਟਕਣੀ ਵਾਲੇ ਮਤਲਬ ਪਹਿਲਾਂ ਹੀ ਕਰਿਆ ਹੋਇਆ ਸਿਸਟਮ ਸਾਰਾ।
ਹਾਂ। ਹੂੰ। ਮਤਲਬ ਜਿਹੜਾ ਸਮਝਦਾਰ ਬੰਦਾ ਆ ਜਾਂ ਜਿਹੜਾ ਬਜ਼ੁਰਗ ਬੰਦਾ ਆ ਭਾਈ, ਜਿਨ੍ਹਾਂ ਨੇ ਮਿਸਤਰੀਆਂ ਤੋਂ ਕੰਮ ਕਰਾਏ ਹੋਏ ਨੇ ਕੋਲ ਬਹਿ ਕੇ, ਉਹਨੂੰ ਦੇਖ ਕੇ ਪਤਾ ਲੱਗ ਜੂ ਕਿ ਬਾਹਲੇ ਸਾਫ਼ ਸੁਥਰੇ ਕੰਮ ਕਰਦੇ ਨੇ।
ਹਾਂਜੀ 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 ਬਿਲਕੁਲ। ਹਰੇਕ ਚੀਜ਼ ਕੰਮ ਕਰਨ ਦਾ ਨੌਲੇਜ ਹੁੰਦੀ ਹੈਗੀ ਵੀ ਆਹ ਕਿੱਦਾਂ ਕਰਨਾ।
ਹਾਂ। ਤੇ ਟਾਈਮ ਨਾਲ ਅਪਗ੍ਰੇਡ ਹੋ ਗਏ ਆ ਹੁਣ ਹੈ।
ਹਾਂਜੀ ਹਾਂਜੀ, ਟਾਈਮ ਨਾਲ ਅਪਗ੍ਰੇਡ।
ਪਹਿਲਾਂ ਬਜ਼ੁਰਗ ਜੇ ਮੰਨ ਲਓ ਲੱਕੜ ਦਾ ਕੰਮ ਕਰਦੇ ਸੀ, ਹੁਣ ਭਾਈ ਇਹ ਕਰਦੇ ਨੇ ਸਟੀਲ ਦੀਆਂ ਚੁਗਾਠਾਂ ਦਾ ਕੰਮ।
ਹਾਂਜੀ ਹਾਂਜੀ
ਤੇ ਜੇ ਮੰਨ ਲਓ ਇਹਦੇ ਵਿੱਚ ਪਰਫੈਕਸ਼ਨ ਆ, ਪਰਫੈਕਸ਼ਨ ਉਹਦੇ ਵਿੱਚ ਵੀ ਹੋਊਗੀ।
ਬਿਲਕੁਲ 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 ਬਿਲਕੁਲ।
ਤੇ ਹੁਣ ਜਿਹਨੇ ਪਰਫੈਕਟ ਕੰਮ ਲੈਣਾ ਭਾਈ, ਹੁਣ ਇਹ ਤਾਂ ਦੱਸਦੀ ਆਉਣਾ ਕਿੱਥੇ ਆ।
ਹਾਂਜੀ। ਇਹ ਆਪਣਾ ਹੈਗਾ ਜੀ ਢਿਲਵਾਂ Near Beas, ਅਤੇ ਢਿਲਵਾਂ ਦੇ ਵਿੱਚ ਆਪਣਾ, ਤੁਸੀਂ ਇਹ ਲਾ ਲਓ ਵੀ ਜਲੰਧਰ ਅੰਮ੍ਰਿਤਸਰ ਰੋਡ 'ਤੇ।
ਹਾਂ, ਆਪਾਂ ਦੁਆਬੇ ਚ ਆ ਮੰਨ ਲਓ, ਕਹਿ ਲਓ ਆਪਾਂ ਮਾਝੇ ਚ ਨਹੀਂ ਹੈਗੇ, ਆਪਾਂ ਦੁਆਬੇ ਚ ਖੜੇ ਹੋਵਾਂ, ਟੋਲ ਪਲਾਜ਼ੇ ਤੋਂ ਉਰੇ ਹੀ ਆ।
ਹਾਂਜੀ, ਦੁਆਬੇ ਦੇ ਵਿੱਚ। ਹਾਂਜੀ ਹਾਂਜੀ। ਜਲੰਧਰ ਅੰਮ੍ਰਿਤਸਰ ਰੋਡ 'ਤੇ ਹੈਗਾ ਆਪਣਾ।
ਹਾਂਜੀ।
ਬਿਆਸ ਤੋਂ ਮਤਲਬ ਪਹਿਲਾਂ ਹੀ ਆ ਜਾਂਦਾ, ਜਦੋਂ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਂਦੇ ਹਾਂ ਆਪਾਂ, ਬਿਆਸ ਤੋਂ ਪਹਿਲਾਂ ਹੀ ਆਉਂਦਾ ਗਾ।
ਹਾਂ, ਬਸ ਆਪਾਂ ਜਦੇ ਪੁਲ ਟੱਪਦੇ ਆ, ਬਸ ਯੂ ਟਰਨ ਮਾਰ ਕੇ ਥੱਲੇ ਆ ਜਾਓ, Location ਲਾ ਲਓ, ਨੈੱਟ ਤੇ ਹੈਗਾ ਆ, ਨੰਬਰ ਬਾਈ ਦਾ ਦੇਤਾ, WhatsApp ਤੇ ਮੈਸੇਜ ਕਰ ਲਓ।
ਹਾਂਜੀ
ਤੇ ਜਿਹਨੇ ਵੀ ਕੁਝ ਵੀ ਗੱਲਬਾਤ ਕਰਨੀ ਆ, ਨੰਬਰ ਬਾਈ ਦੇ ਸਕਰੀਨ ਤੇ ਦਿੱਤੇ ਆ ਮਿੱਤਰੋ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ WhatsApp ਦੀ ਡਿਟੇਲ ਲੈ ਸਕਦੇ ਆ, ਕਿਸੇ ਨੂੰ ਆਉਣ ਦੀ ਲੋੜ ਵੀ ਹੈ ਨਹੀਂ, ਉਹ ਆਪਣੇ ਆਰਕੀਟੈਕਟ ਤੋਂ ਲਓ ਸਾਰਾ ਬਾਈ ਨਾਪਾ, WhatsApp ਤੇ ਭੇਜੋ।
ਬਿਲਕੁਲ ਬਿਲਕੁਲ। ਅੱਸੀ ਪਰਸੈਂਟ ਇੱਦਾਂ ਹੀ ਕੰਮ ਚੱਲਦੇ ਆ ਜੀ, ਮਤਲਬ ਫੋਨ 'ਤੇ ਕੋਨੈ ਕੰਟੈਕਟ ਹੋ ਜਾਂਦਾ ਗਾ ਆਪਣਾ, ਅਤੇ ਕਿਉਂਕਿ ਅੱਜ ਕੱਲ੍ਹ ਤਾਂ ਡਰਾਇੰਗ ਬਣ ਜਾਂਦੀ ਆ, WhatsApp 'ਤੇ ਭੇਜ ਦਿੰਦੇ ਨੇ ਅਤੇ ਆਪਾਂ ਉਹਨਾਂ ਹਾਂਜੀ ਹਾਂਜੀ।
ਹੂੰ। ਹਾਂ। ਹਾਂ। ਬਿਲਕੁਲ। ਕਿ ਜਿਹੜੇ ਆਪਣੇ ਹਾਂ ਐਨ ਆਰ ਆਈ ਵੀਰ ਨੇ ਭਾਈ, ਉਹਨਾਂ ਨੂੰ ਸਭ ਤੋਂ ਸੌਖਾ ਆ।
ਇੱਕ ਹੋਰ ਵੀ ਗੱਲ ਦੱਸਦਾ ਤੁਹਾਨੂੰ, ਕਨੇਡਾ, ਅਮਰੀਕਾ, ਇੰਗਲੈਂਡ, ਕਈ ਹੋਰ ਫੋਰਨ ਕੰਟਰੀਆਂ ਤੋਂ ਆਪਾਂ ਔਡਰ ਬਣਾ ਤੇ ਸਿੱਧੇ ਹੀ ਸਾਨੂੰ ਔਨਲਾਈਨ ਔਡਰ ਆਏ ਆ, ਜਿੱਦਾਂ ਬਾਹਰ ਗਏ ਹੁੰਦੇ ਆ ਇੱਧਰੋਂ ਅਤੇ ਉੱਧਰੋਂ ਫੋਨ 'ਤੇ ਗੱਲਬਾਤ ਹੋ ਜਾਂਦੀ ਆ, ਆਪਾਂ ਔਡਰ ਬਣਾ ਕੇ ਉਹਨਾਂ ਨਾਲ ਪੇਮੈਂਟ ਵਗੈਰਾ ਇੱਦਾਂ ਹੋ ਜਾਂਦੀ ਹੈ ਔਨਲਾਈਨ।
ਹਾਂ। ਅੱਛਾ ਅੱਛਾ, ਬਣਾਓ। ਹਾਂਜੀ ਹਾਂ ਹਾਂਜੀ ਹਾਂਜੀ। ਸਿੱਧੀ ਪੇਮੈਂਟ ਲੈ ਲਓ ਤੇ ਬਾਈ ਅਗਲੇ ਤੇ ਘਰ ਜਾਣ ਦੀ ਲੋੜ ਨਹੀਂ, ਸਿੱਧਾ ਹੀ ਸਮਾਨ ਭੇਜ ਦਿਓ।
ਹਾਂਜੀ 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 ਹਾਂਜੀ
ਬਾਈ ਮੈਨੂੰ ਤਾਂ ਲੱਗਦਾ ਤੁਸੀਂ ਜਿਹੜੇ ਗਾਹਕਾਂ ਨੂੰ ਬਣਾ ਕੇ ਭੇਜਦੇ, ਕਈਆਂ ਦੇ ਘਰ ਵੀ ਨਹੀਂ ਦੇਖੇ ਹੋਣੇ ਹੈ।
ਹਾਂਜੀ, ਬਿਲਕੁਲ ਬਿਲਕੁਲ। ਮੰਨ ਲਓ ਵੀ ਜਿੱਦਾਂ ਹੁਣ ਜਿਹਦੇ ਵੀ ਘਰੇ ਚੁਗਾਠਾਂ ਚੱਲ ਗਈਆਂ, ਹਰੇਕ ਬੰਦਾ ਆਪਣੇ ਚਾਰ ਰਿਸ਼ਤੇਦਾਰਾਂ ਨੂੰ ਲੈ ਕੇ ਆਉਂਦਾ ਗਾ, ਰੈਫਰੈਂਸ ਬੇਸ 'ਤੇ ਕੰਮ ਆਉਂਦਾ ਗਾ।
ਹੂੰ ਹੂੰ।
ਬਾਕੀ ਆਪਣੇ ਕੰਮ ਦੀ ਕੁਆਲਿਟੀ ਬਹੁਤ ਜ਼ਿਆਦਾ ਨਾ।
ਨਾਲੇ ਵੀਰੇ ਸੱਚ ਮੈਨੂੰ ਚੇਤੇ ਆ ਗਿਆ, ਜਿਵੇਂ ਹੁਣ ਕੰਮ ਵਧਾਈ ਜਾਂਦੇ ਹੋ ਹਨਾ, ਤੇ ਆਪਣੀ ਵੀਡੀਓ ਦੇਖ ਕੇ ਮੈਨੂੰ ਪਹਿਲਾਂ ਕਈ ਬੰਦਿਆਂ ਦੇ ਫੋਨ ਆਏ ਸੀਗੇ, ਕਹਿੰਦੇ ਯਾਰ ਕਿ ਉਹ ਬਾਈ ਹੁਣੀ ਕੰਮ ਕਰਦੇ ਨੇ ਚੁਗਾਠਾਂ ਦਾ, ਯਾਰ ਅਸੀਂ ਵੀ ਸਿੱਖਣਾ ਆ, ਲੋੜ ਹੈ ਬੰਦਿਆਂ ਦੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਮਤਲਬ ਜਿੱਦਾਂ ਸਿੱਖਣ ਵਾਲੇ ਮੁੰਡੇ ਆ ਜਾਂ ਕੰਮ ਕਰਨ ਵਾਲੇ, ਮਤਲਬ ਆਪਾਂ ਨੂੰ ਕੰਟੈਕਟ ਕਰ ਲੈਣ।
ਹੂੰ। ਕੰਟੈਕਟ ਕਰ ਸਕਦੇ ਨੇ ਹੈ।
ਹਾਂਜੀ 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 ਹਾਂਜੀ, ਬਿਲਕੁਲ।
ਜੇ ਮੰਨ ਲਓ ਕਿ ਕੋਈ ਬੰਦਾ ਸਿੱਖਣਾ ਚਾਹੁੰਦਾ, ਉਹਨੂੰ ਸਿਖਾਉਣ ਦੇ ਵਿੱਚ ਕੀ ਕੀ ਹੈਗਾ ਸਾਡੇ ਕੋਲ? ਤਾਂ ਮਸ਼ੀਨਾਂ ਮਸ਼ੂਨਾਂ ਤਾਂ ਸਾਰੀਆਂ ਹੀ ਨੇ।
ਹਾਂਜੀ, ਸਾਰਾ ਕੰਮ ਹੀ ਸਿਖਾਵਾਂਗੇ, ਬਾਕੀ ਅਸੀਂ ਆਪਾਂ ਇੱਥੇ ਕੰਮ ਕਰਵਾਵਾਂਗੇ ਵੀ ਉਹਨਾਂ ਤੋਂ।
ਹੂੰ। ਹਾਂ, ਤਾਂ ਤੁਸੀਂ ਬਾਈ ਦਾ ਨੰਬਰ ਇਹ ਨਹੀਂ ਕਿ ਇਕੱਲਾ ਚੁਗਾਠਾਂ ਬਣਵਾਉਣ ਲਈ ਫੋਨ ਕਰ ਸਕਦੇ ਹੋ, ਤੁਸੀਂ ਕੰਮ ਤੇ ਲੱਗਣਾ ਆ, ਕੰਮ ਦੀ ਲੋੜ ਆ, ਕੰਮ ਸਿੱਖਣਾ ਤਾਂ ਫੋਨ ਤਾਂ ਵੀ ਕਰ ਸਕਦੇ ਆ।
ਹਾਂਜੀ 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 ਹਾਂਜੀ।
ਹੈ ਇਹ ਗੁਰਨੂਰ ਦਾ ਛੋਟਾ ਭਾਈ ਆ, ਇਹਨੂੰ ਹੁਣ ਕੈੜਾ ਕਰਾਂਗੇ ਥੋੜਾ ਜਿਹਾ ਇੰਟਰਵਿਊ ਦੇ ਲਈ। ਹੈ ਇਹ ਬਾਈ ਦਾ ਨਾਮ ਪੂਰਾ ਮਨ ਹੈ?
ਮਨਦੀਪ ਜੀ, ਮਨਦੀਪ ਜੀ।
ਮਨਦੀਪ ਹੈ। ਉਹ ਸੱਚ ਬਾਈ ਨਾਲ ਮੈਂ ਗੱਲ ਕਰਦਾ ਸੀਗਾ, ਮੈਂ ਕਿਹਾ ਮੁੰਡਿਆਂ ਨੇ ਕੰਮ ਸਿੱਖਣਾ ਤਾਂ ਉਰੇ ਆ ਸਕਦੇ ਨੇ।
ਹਾਂ, ਵਧਾਈ ਆ ਜੀ। ਹਾਂਜੀ ਹਾਂਜੀ।
ਮੰਨ ਲਓ ਸਾਨੂੰ ਮੇਨਲੀ ਲੋੜ ਕਿਹੜੇ ਬੰਦਿਆਂ ਦੀ ਪੈ ਸਕਦੀ ਆ ਆਪਣੇ ਕੰਮ ਦੇ ਵਿੱਚ, ਜੇ ਕੋਈ ਕੰਮ ਸਿੱਖਣਾ ਚਾਹੁੰਦਾ ਆ ਤਾਂ ਕੀ ਕੀ ਸਿਖਾ ਸਕਦੇ ਆ?
ਕੰਮ ਸਾਰਾ ਕੰਮ ਹੀ ਸਿਖਾ ਸਕਦੇ ਹਾਂ ਵੀਰੇ, ਚੁਗਾਠਾਂ ਦਾ ਕੰਮ ਏ ਟੂ ਜ਼ੈਡ।
ਹਾਂ ਹਾਂ
ਉਹ ਬੰਦੇ ਤੇ ਆ, ਜਿਵੇਂ ਉਹਨੇ ਉਹਦੇ ਤੇ ਡਿਪੈਂਡ ਕਰਦਾ ਵੀ ਉਹਨੇ ਕਿੰਨੇ ਟਾਈਮ 'ਚ ਸਿੱਖਣਾ, ਕਿਵੇਂ ਸਿੱਖਣਾ ਗਾ।
ਹਾਂ।
ਆਪਾਂ ਨੇ ਸਾਰਾ ਕੰਮ ਉਹਨੂੰ ਸਾਰੀ ਜਾਣਕਾਰੀ ਦੇਣੀ ਆ ਏ ਟੂ ਜ਼ੈਡ।
ਮਿਲਦਾ ਚੁਗਾਠਾਂ ਦੇ ਕੰਮ 'ਚ ਉਹ ਵੀ
ਅੱਛਾ, ਜਿਹੜੇ ਬੰਦੇ ਨੂੰ ਬਣਾਉਣੀਆਂ ਆਉਂਦੀਆਂ ਨੇ ਪਹਿਲਾਂ ਹੀ, ਮੰਨ ਲਓ ਕੋਈ ਸਕਿਲਡ ਬੰਦਾ ਆ, ਉਹ ਉਹ ਵੀ ਆ ਸਕਦਾ ਹੈ?
ਹਾਂਜੀ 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 ਹਾਂਜੀ, ਉਹ ਵੀ ਆ ਸਕਦਾ ਜੀ।
ਅੱਛਾ।
ਹਾਂਜੀ, ਉਹ ਵੀ ਆ ਸਕਦਾ ਜੀ।
ਹਾਂ
ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀਰੇ ਨੇ ਚੁਗਾਠਾਂ ਬਾਰੇ, ਜਿਵੇਂ ਕੁਆਲਿਟੀ ਆਪਣੀ ਪੂਰੀ ਕੁਆਲਿਟੀ ਹੈਗੀ, ਤੁਸੀਂ ਦੇਖ ਸਕਦੇ ਹੋ ਚਾਹੇ ਹੱਥ ਮਾਰ ਕੇ, ਮੈਲੀਆਂ ਹੁੰਦੀਆਂ ਨੇ ਚੁਗਾਠਾਂ, ਹੈ ਨਾ ਜੀ।
ਹਾਂ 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 ਹਾਂ। ਬਾਕੀ ਦੇਖੋ ਗੱਲਬਾਤ ਮਿੱਤਰੋ ਆਏ ਆ ਕਿ ਹੁਣ ਜਦੋਂ ਅਸੀਂ ਅਗਲੀ ਇੰਟਰਵਿਊ ਕਰਨੀ ਆ, ਅਗਲੀ ਆਪਾਂ ਵੀਰੇ ਨਾਲ ਕਰਨੀ ਆ, ਇਹਨੂੰ ਕਿਹੜਾ ਕਰੀਏ ਪੂਰਾ ਹੈ, ਕਿਉਂਕਿ ਦੇਖ ਇਹ ਆਪਣੇ ਭਰਾ ਹੈਗੇ ਨੇ ਸਾਊ, ਪਰ ਕੰਮ ਦੇ ਵਿੱਚ ਪੂਰੇ ਤੇਜ਼ ਨੇ ਕਿ ਕੰਮ ਜਿਹਨੇ ਕਰਾਉਣਾ ਭਾਈ ਕੰਮ ਬੋਲਦਾ, ਤੂਤੀ ਬੋਲਦੀ ਆ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਇਸ ਕਰਕੇ ਵੀਰੋ ਨੰਬਰ ਹੈਗੇ ਨੇ ਤੁਹਾਡੇ ਕੋਲੇ, ਅਗਲੀ ਇੰਟਰਵਿਊ ਆਪਾਂ ਕਰਨੀ ਵੀਰੇ ਨਾਲ ਜਦੋਂ ਕੋਈ ਨਵਾਂ ਕੰਮ ਲੈ ਕੇ ਆਉਣਗੇ। ਹੈ
ਹਾਂਜੀ।
ਤਾਂ ਕਰਕੇ।
ਬਾਕੀ ਭਾਈ ਗੱਲਬਾਤ ਦੇਖੋ ਐ ਆ, ਇਹ ਸਾਡੇ ਉਹ ਵਾਲੇ ਕਿਰਤੀ ਭਰਾ ਆ ਜਿਨ੍ਹਾਂ ਦੀ ਗਾਰੰਟੀ ਅਸੀਂ ਚੱਕਦੇ ਆ, ਕਿਉਂਕਿ ਬਾਈ ਇਹਨਾਂ ਦਾ ਕੰਮ ਅਸੀਂ ਪਹਿਲੋਂ ਵੀ ਦੇਖਿਆ ਆ, ਹੁਣ ਵੀ ਦੇਖਦੇ ਆ, ਤਾਂ ਗਾਂਹ ਵੀ ਬਾਰ-ਬਾਰ ਆ ਕੇ ਅਸੀਂ ਦਿਖਾਉਣਾ ਆ, ਕਿਉਂਕਿ ਸਾਨੂੰ ਆਪ ਨੂੰ ਖੁਸ਼ੀ ਹੁੰਦੀ ਜਦੋਂ ਸਾਡੇ ਨਾਲ ਦੇ ਤਰੱਕੀ ਕਰਦੇ ਆ।
ਹਾਂਜੀ ਹਾਂਜੀ।
ਹੈ ਤੇ ਬਾਕੀ ਆਸ ਕਰਦੇ ਬਾਈ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ, ਤੁਹਾਡੇ ਕੰਮ ਆਊਗੀ, ਸਾਡੇ ਭਰਾ ਦੇ ਵੀ ਕੰਮ ਆਊਗੀ। ਤੇ ਬਾਈ ਜੀ ਤੁਹਾਡਾ ਤੇ ਬਾਈ ਤੁਹਾਡਾ ਸਮਾਂ ਦੇਣ ਲਈ ਧੰਨਵਾਦ ਜੀ।
ਤੁਹਾਡਾ।